ਸਤਿ ਸ਼੍ਰੀ ਅਕਾਲ, T B N ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, tasveerpunjabdi programme ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਮਨਪ੍ਰੀਤ ਸਿੰਘ ਜੋਧ ਜੀ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਹੀ ਦੇਖਦੇ ਰਹਿੰਦੇ ਹੋ। ਦੱਸ ਦਈਏ ਕਿ ਜਿੱਥੇ ਇਹ ਕੀਰਤਨ ਕਰਦੇ ਨੇ, ਪ੍ਰੋਗਰਾਮ ਘੱਟ ਮਿਲਣ ਕਰਕੇ ਇਹਨਾਂ ਨੂੰ ਨਾਲ ਹੋਰ ਵੀ ਕੰਮ ਕਰਨਾ ਪੈਂਦਾ ਹੈ। ਦੱਸ ਦਈਏ ਕਿ ਇਹਨਾਂ ਵੱਲੋਂ ਈ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਵੀ ਚਲਾਇਆ ਜਾਂਦਾ ਹੈ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ ਜੀ T B N ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਮਨਪ੍ਰੀਤ ਜੀ, ਅ, ਗੁਰੂ ਸਾਹਿਬ ਨੇ ਕਿਹਾ ਹੈ ਕਿ ਕਿਰਤ ਕਰਨੀ ਚਾਹੀਦੀ ਹੈ। ਕਿਰਤ ਤੁਸੀਂ ਕਰ ਰਹੇ ਹੋ, ਕੀਰਤਨ ਕਰਦੇ ਹੋ, ਕੰਮ ਘੱਟ ਮਿਲਦੇ ਨੇ, ਪ੍ਰੋਗਰਾਮ ਘੱਟ ਮਿਲਦੇ ਨੇ, ਇਸ ਕਰਕੇ ਈ ਰਿਕਸ਼ਾ ਚਲਾਉਣਾ ਪੈਂਦਾ।
ਜੀ ਬਿਲਕੁਲ ਜੀ, ਪ੍ਰੋਗਰਾਮ ਘੱਟ ਹੋਣ ਕਰਕੇ ਜਿਹੜਾ ਗੁਜ਼ਾਰਾ ਘਰ ਦਾ ਪ੍ਰੋਗਰਾਮਾਂ ਤੋਂ ਨਹੀਂ ਚੱਲਦਾ, ਅਤੇ ਫਿਰ ਮਹਾਰਾਜ ਦਾ ਉਪਦੇਸ਼ ਜੋ ਸਾਨੂੰ ਦਿੱਤਾ ਹੈ ਵੀ ਕਿਰਤ ਕਰੋ, ਅਸੀਂ ਕਿਰਤ ਕਰ ਰਹੇ ਹਾਂ, ਮਹਾਰਾਜ ਨੇ ਜੋ ਕਿਹਾ ਹੈ ਉਹ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਤਾਂ ਮਨਪ੍ਰੀਤ ਜੀ, ਵਜ੍ਹਾ ਕੀ ਹੈ ਪ੍ਰੋਗਰਾਮ ਘੱਟ ਮਿਲਣ ਦੀ? ਵੱਡੀ ਵਜ੍ਹਾ ਕੀ ਗਿਣਦੇ ਹੋ ਤੁਸੀਂ?
ਜਿਹੜੀ ਵੱਡੀ ਵਜ੍ਹਾ ਜਿਹੜੀ ਸਾਨੂੰ ਦੇਖਣ 'ਚ ਆਈ ਹੈ ਉਹ ਇਹ ਆ ਕਿ ਜਿਹੜੇ ਬਾਹਰ ਪ੍ਰੋਗਰਾਮ ਲਈ ਬੁਲਾਉਂਦੇ ਆ ਜੱਥਿਆਂ ਨੂੰ, ਉਹਨਾਂ ਤੋਂ ਅਸੀਂ ਅਪਰੋਚ ਕਰੀ ਦੀ ਹੈ ਵੀ ਭਾਈ ਸਾਹਿਬ ਜੀ ਸਾਨੂੰ ਸਮਾਂ ਦਿਓ, ਹੈ ਨਾ ਜੀ। ਉਹ ਕਹਿੰਦੇ ਵੀ ਭਾਅ ਜੀ ਤੁਸੀਂ ਡਿਊਟੀ ਕਿੱਥੇ ਕਰਦੇ ਹੋ, ਲਾਈਵ ਡਿਊਟੀ ਕਰਦੇ ਹੋ ਜਾਂ ਤੁਹਾਡੀ ਕੋਈ ਐਡ ਆਈ ਹੈ ਜਾਂ ਤੁਹਾਡੀ ਕੋਈ ਕੈਸਟ ਆਈ ਹੈ? ਮੈਂ ਨਹੀਂ, ਸਾਡੀ ਕੋਈ ਕੈਸਟ ਨਹੀਂ ਆਈ।
ਮਤਲਬ ਪ੍ਰਮੋਸ਼ਨ ਮੰਗਦੇ ਆ ਕਿ ਤੁਹਾਨੂੰ ਪਹਿਲਾਂ ਕਿਸੇ ਨੇ ਪ੍ਰਮੋਟ ਕੀਤਾ ਹੋਵੇ, ਤੁਸੀਂ ਕੋਈ ਆਪਣੀ ਕੈਸਟ ਕੱਢੀ ਹੋਵੇ, ਜਾਂ ਤੁਸੀਂ ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਵੀਡੀਓਜ਼, ਰੀਲਸ ਵਾਇਰਲ ਹੁੰਦੀਆਂ, ਕੁਛ ਇਸ ਤਰ੍ਹਾਂ ਦਾ ਮੰਗਦੇ ਆ?
ਮਤਲਬ ਕੈਸਟ ਕਹਿੰਦੇ ਤੁਸੀਂ ਤੁਹਾਡੀ ਕੈਸਟ ਆਈ, ਕੋਈ ਐਡ ਆਈ ਹੈ, ਪੀ ਟੀ ਸੀ 'ਤੇ ਐਡ ਚੱਲਦੀ ਹੈ, ਜਾਂ ਤੁਸੀਂ ਦਰਬਾਰ ਸਾਹਿਬ ਡਿਊਟੀ ਕਰਦੇ ਹੋ, ਲਾਈਵ ਆਉਂਦੇ ਹੋ? ਅਸੀਂ ਕਿਹਾ ਜੀ ਨਹੀਂ। ਅਤੇ ਜੇ ਨਹੀਂ ਆਉਂਦੇ ਤਾਂ ਫਿਰ ਉਹ ਟੈਲੈਂਟ ਨੂੰ ਇੱਕ ਸਾਈਡ 'ਤੇ ਰੱਖ ਦਿੰਦੇ ਨੇ ਵੀ ਬੰਦਾ ਜਿੰਨਾ ਮਰਜ਼ੀ ਸੋਹਣਾ ਕੀਰਤਨ ਕਰਦਾ ਹੋਵੇ, ਵੀ ਨਹੀਂ ਤੁਹਾਡੇ 'ਚ ਤੁਸੀਂ ਭਾਅ ਜੀ ਲਾਈਵ ਨਹੀਂ ਆਉਂਦੇ, ਅਸੀਂ ਲਾਈਵ ਜੱਥਾ ਲੱਭਦੇ ਪਏ ਹਾਂ ਜਾਂ ਕੋਈ ਐਡ ਵਾਲਾ ਜੱਥਾ ਲੱਭਦੇ ਪਏ ਹਾਂ। ਉਹ ਇਹ ਵੱਡਾ ਕਾਰਨ ਹੈ ਜਿਹੜਾ ਪ੍ਰੋਗਰਾਮ ਘੱਟ ਮਿਲਣ ਦਾ ਜਿਹੜਾ।
ਮੈਨੂੰ ਥੋੜ੍ਹਾ ਇਹ ਸਮਝਾਇਓ ਕਿ ਚਲੋ ਮੈਨੂੰ ਤਾਂ ਜਿਹੜਾ ਤੁਹਾਡਾ ਕੰਮ ਹੈ, ਮੈਨੂੰ ਤਾਂ ਇਹਦੀ ਏ ਬੀ ਸੀ ਵੀ ਨਹੀਂ ਆਉਂਦੀ। ਜਿਸ ਤਰ੍ਹਾਂ ਤੁਸੀਂ ਕੀਰਤਨ ਕਰਦੇ ਹੋ, ਜਿਹੜੇ ਬਾਕੀ ਰਾਗੀ ਜਥੇ ਹੁੰਦੇ ਨੇ, ਜਿਸ ਤਰ੍ਹਾਂ ਆਪਾਂ ਦਰਬਾਰ ਸਾਹਿਬ ਦੀ ਇਹ ਗੱਲ ਕਰ ਲਈਏ, ਮਤਲਬ ਸੇਮ ਹੀ ਹੁੰਦਾ ਹੈ ਜਾਂ ਥੋੜ੍ਹਾ ਇਸ ਦੇ ਵਿੱਚ ਵੀ ਫਰਕ ਹੁੰਦਾ ਹੈ?
ਕਈ ਇਹੋ ਜਿਹੇ ਨੇ ਜਿਹੜੇ ਉਹਨਾਂ ਤੋਂ ਵੀ ਵਧੀਆ ਕਰਦੇ ਨੇ, ਉਹਨਾਂ ਤੋਂ ਵੀ ਵਧੀਆ ਕਰਦੇ ਨੇ, ਪਰ ਅਜੇ ਵੀ ਉਹਨਾਂ ਕੋਲ ਪ੍ਰੋਗਰਾਮ ਨਹੀਂ ਹੈਗੇ। ਸੋ ਮੇਨ ਕਾਰਨ ਇਹਦਾ, ਵੈਸੇ ਤਾਂ ਕੀਰਤਨ ਸਾਰੇ ਹੀ ਵਧੀਆ ਕਰਦੇ ਨੇ, ਦਰਬਾਰ ਸਾਹਿਬ ਵਾਲੇ ਵੀ ਕੀਰਤਨ ਵਧੀਆ ਕਰਦੇ ਨੇ, ਅਸੀਂ ਜਿੰਨੇ ਵੀ ਬਾਹਰ ਰਾਗੀ ਨੇ ਵਧੀਆ ਕਰਦੇ ਨੇ, ਪਰ ਗੱਲ ਉੱਥੇ ਆਉਂਦੀ ਹੈ ਵੀ ਉਹ ਚੀਜ਼ ਨੂੰ ਹੀ ਸਾਈਡ 'ਤੇ ਰੱਖ ਦਿੱਤਾ ਜਾਂਦਾ ਹੈ ਵੀ ਇਹਨਾਂ ਦੀ ਟੈਲੈਂਟ ਕਿੰਨਾ ਹੈ। ਮੇਨ ਚੀਜ਼ ਉਹ ਅੱਗੇ ਆਉਂਦੀ ਵੀ ਇਹ ਨਾਮਵਰ ਕਿੰਨਾ ਹੈ ਜੱਥਾ, ਜਾਂ ਲਾਈਵ ਡਿਊਟੀ ਆਉਂਦੀ ਹੈ, ਟੀ ਵੀ 'ਤੇ ਆਉਂਦਾ ਹੈ ਕਿ ਨਹੀਂ, ਅਸੀਂ ਉਹੀ ਬੁਲਾਉਣਾ ਚਾਹੁੰਦੇ ਹਾਂ। ਮਤਲਬ ਇਹ ਚੀਜ਼ ਜ਼ਿਆਦਾ ਮੈਟਰ ਕਰਦੀ ਹੈ।
ਤਾਂ ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੀਰਤਨ ਕਰਦਿਆਂ?
ਦੇਖੋ ਜੀ, ਮੈਨੂੰ ਆਪਣਾ ਜਥਾ ਬਣਾਏ ਨੂੰ ਕੋਈ ਬਾਰਾਂ ਤੇਰਾਂ ਸਾਲ ਹੋ ਗਏ ਨੇ।
ਕੁੱਲ ਕਿੰਨਾ ਸਮਾਂ ਹੋ ਗਿਆ?
ਬਾਰਾਂ ਤੇਰਾਂ ਸਾਲ ਹੋ ਗਏ ਨੇ ਆਪਣਾ ਜਥਾ ਬਣਾਏ ਨੂੰ।
ਅੱਛਾ ਅੱਛਾ।
ਹਾਂਜੀ ਹਾਂਜੀ। ਉਸ ਤਰ੍ਹਾਂ ਮੈਨੂੰ ਉਸ ਤਰ੍ਹਾਂ ਮੈਨੂੰ ਜਿਹੜਾ ਇਸ ਲਾਈਨ 'ਚ ਆਇਆ ਨੂੰ ਪੰਦਰਾਂ ਸੋਲਾਂ ਸਾਲ ਹੋ ਚੱਲੇ ਨੇ ਇਸ ਲਾਈਨ 'ਚ ਆਇਆ ਨੂੰ, ਜਦੋਂ ਮੈਂ ਸ਼ੁਰੂਆਤ ਕੀਤੀ ਕੀਰਤਨ ਦੀ।
ਤਾਂ ਨਹੀਂ ਤੁਸੀਂ ਹਾਂ ਹੂੰ ਹੂੰ ਤਾਂ ਤੁਹਾਡੇ ਨਾਲ ਵੀ ਇਵੇਂ ਹੁੰਦਾ ਫਿਰ, ਜਦੋਂ ਤੁਸੀਂ ਕਿਸੇ ਨੂੰ ਖੁਦ ਅਪਰੋਚ ਕਰਦੇ ਹੋ ਤਾਂ ਉਹ ਕਹਿੰਦੇ ਹੈਗੇ ਜੀ ਤੁਹਾਡੀ ਤਾਂ ਇੰਨੀ ਜਿਹੜੀ ਹੈਗੀ ਆ ਉਹ ਮਾਰਕੀਟ ਨਹੀਂ ਹੈਗੀ, ਤੁਸੀਂ ਇੰਨੇ ਫੇਮਸ ਨਹੀਂ ਹੈਗੇ, ਇੰਨੇ ਪਾਪੂਲਰ ਨਹੀਂ ਹੈਗੇ, ਇਸ ਕਰਕੇ ਜਿਹੜਾ ਹੈ ਤੁਹਾਡੇ ਜਥੇ ਨੂੰ ਨਹੀਂ ਬੁਲਾਇਆ ਜਾ ਸਕਦਾ।
ਸਿੱਧੇ ਤੌਰ 'ਤੇ ਨਹੀਂ ਇੱਦਾਂ ਕਹਿੰਦੇ, ਬਸ ਵੈਸੇ ਹੀ ਉਹ ਜਦੋਂ ਕਿਸੇ ਨੂੰ ਕਹੀਦਾ ਵੀ ਭਾਈ ਸਾਹਿਬ ਜੀ ਇਸ ਵਾਰੀ ਪ੍ਰੋਗਰਾਮ ਦਾ ਕੋਈ ਹੈ ਨਾ, ਉਹ ਫਿਰ ਅੱਗੋਂ ਕਹਿ ਦਿੰਦੇ, ਕਹਿੰਦੇ ਯਾਰ ਉਹ ਜੱਥਾ ਤਾਂ ਮੰਗਦੇ ਪਏ ਆ, ਪਰ ਜੱਥਾ ਉਹ ਮੰਗਦੇ ਪਏ ਜਾਂ ਹਜ਼ੂਰੀ ਰਾਗੀ ਹੋਵੇ ਜਾਂ ਕੋਈ ਟੀ ਵੀ 'ਤੇ ਐਡ ਊਡ ਵਾਲਾ ਜੱਥਾ ਹੋਵੇ, ਇਸ ਕਰਕੇ ਫਿਰ ਮੁਸ਼ਕਲ ਹੋ ਜਾਏਗਾ ਤੁਹਾਡਾ। ਇਸ ਤਰ੍ਹਾਂ ਕਹਿੰਦੇ, ਸਿੱਧੇ ਤੌਰ 'ਤੇ ਤਾਂ ਨਹੀਂ ਕਹਿੰਦੇ।
ਚਲੋ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਤੁਸੀਂ ਕੀਰਤਨ ਕਰਕੇ ਦਿਖਾ ਦਿਓ।
ਜ਼ਰੂਰ ਜੀ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ।
ਬਹੁਤ ਵਧੀਆ ਜੀ। ਤਾਂ ਤੁਸੀਂ ਫਿਰ ਈ ਰਿਕਸ਼ਾ ਜਦੋਂ ਚਲਾਉਂਦੇ ਹੈਗੇ ਹੋ, ਕਿੰਨਾ ਸਮਾਂ ਜਿਹੜਾ ਆ ਉਹ ਤੁਸੀਂ ਈ ਰਿਕਸ਼ੇ ਵਾਲੀ ਸਾਈਡ 'ਤੇ ਲਗਾਉਂਦੇ ਹੋ, ਕਿਉਂਕਿ ਤੁਸੀਂ ਇਸ ਦਾ ਰਿਆਜ਼ ਵੀ ਕਰਨਾ ਹੁੰਦਾ?
ਜੀ, ਈ ਰਿਕਸ਼ਾ ਹੁਣ ਬਹੁਤ ਜ਼ਿਆਦਾ ਹੋਣ ਕਰਕੇ ਅੱਠ ਦਸ ਘੰਟੇ ਤਾਂ ਘੱਟੋ ਘੱਟ ਚਲਾਉਣਾ ਪੈਂਦਾ, ਤਾਂ ਹੀ ਥੋੜ੍ਹਾ ਬਹੁਤਾ ਖਰਚਾ ਪਾਣੀ ਨਿਕਲਦਾ ਹੈ। ਬਾਕੀ ਰਿਆਜ਼ ਜਿਹੜਾ ਹੈ ਉਹ ਸਵੇਰੇ ਘੰਟਾ ਡੇਢ ਘੰਟਾ ਸਵੇਰੇ ਕਰੀਦਾ ਹੈ ਅਤੇ ਘੰਟਾ ਡੇਢ ਘੰਟਾ ਸ਼ਾਮ ਨੂੰ, ਉਹਦਾ ਟਾਈਮ ਅਸੀਂ ਪੱਕਾ ਰੱਖਿਆ ਹੋਇਆ ਹੈ।
ਤਾਂ ਜਦੋਂ ਤੁਸੀਂ ਫਿਰ ਈ ਰਿਕਸ਼ਾ ਚਲਾਉਂਦੇ ਹੋ ਤਾਂ ਕੁਛ ਲੋਕ ਤੁਹਾਨੂੰ ਪਹਿਚਾਣ ਵੀ ਲੈਂਦੇ ਹੋਣਗੇ, ਤਾਂ ਕਿਵੇਂ ਦੀ ਗੱਲਬਾਤ ਹੁੰਦੀ ਜਦੋਂ ਤੁਹਾਨੂੰ ਕੋਈ ਪਹਿਚਾਣ ਲੈਂਦਾ?
ਮਤਲਬ ਕਈ ਸਟਾਰਟਿੰਗ 'ਚ ਕਹਿੰਦੇ ਸੀ, ਬਾਬਾ ਜੀ ਤੁਸੀਂ ਆਹ ਕਿਹੜਾ ਕੰਮ ਕਰਨ ਡਏ ਹੋ, ਹੈ ਨਾ ਜੀ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮਹਾਰਾਜ ਨੇ ਉਪਦੇਸ਼ ਦਿੱਤਾ ਕਿਰਤ ਕਰਨਾ, ਅਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸੋਚ ਹੀ ਛੋਟੀ ਵੱਡੀ ਹੁੰਦੀ ਹੈ। ਮਤਲਬ ਅਸੀਂ ਇਹ ਚੀਜ਼ਾਂ ਨੂੰ ਦੇਖਦੇ ਹੀ ਨਹੀਂ ਹੈਗੇ, ਕਿਉਂਕਿ ਜਦੋਂ ਘਰ ਦੇ ਵਿੱਚ ਰੋਟੀ ਪਾਣੀ ਦਾ ਖਰਚਾ ਪੂਰਾ ਨਾ ਨਾ ਹੁੰਦਾ, ਫਿਰ ਇਹ ਚੀਜ਼ਾਂ ਵੱਲ ਧਿਆਨ ਨਹੀਂ ਜਾਂਦਾ। ਬਾਕੀ ਅਸੀਂ ਮਹਾਰਾਜ ਦੇ ਉਪਦੇਸ਼ 'ਤੇ ਚੱਲਦੇ।
ਮਤਲਬ ਕਿਹਾ ਜਾਂਦਾ ਕਿ ਗੱਲ ਹਰ ਕੋਈ ਕਰਦਾ, ਪਰ ਜਦੋਂ ਤੁਹਾਡੇ 'ਤੇ ਮਾੜਾ ਸਮਾਂ ਆਉਂਦਾ, ਤੁਹਾਡੇ ਘਰ ਆਣ ਕੇ ਆਟਾ ਕੋਈ ਨਹੀਂ ਪਾ ਕੇ ਜਾਂਦਾ।
ਉਹ ਵੀ ਗੱਲ ਠੀਕ ਹੈ, ਅਤੇ ਨਾਲੇ ਸਾਨੂੰ ਮਹਾਰਾਜ ਨੇ ਕਿਹਾ ਵੀ ਸਿੱਖਾ ਤੂੰ ਇਹ ਕਿਸੇ ਵੱਲ ਮਤਲਬ ਕਿ ਜਿਹੜਾ ਨਾ ਕਿਸੇ 'ਤੇ ਤੂੰ ਉਮੀਦ ਰੱਖਣੀ ਵੀ ਨਹੀਂ ਹੈ, ਤੈਨੂੰ ਕਿਰਤ ਕਰਨੀ ਚਾਹੀਦੀ ਹੈ। ਸੋ ਅਸੀਂ ਕਿਸੇ 'ਤੇ ਉਮੀਦ ਰੱਖਦੇ ਵੀ ਨਹੀਂ। ਬਾਕੀ ਇਹ ਗੱਲ ਤੁਹਾਡੀ ਠੀਕ ਹੈ, ਗੱਲਾਂ ਸਾਰੇ ਕਰ ਲੈਂਦੇ ਨੇ, ਹੈਲਪ ਕੋਈ ਕੋਈ ਕਰਦਾ ਹੈ, ਠੀਕ ਹੈ ਜੀ। ਇਸ ਕਰਕੇ ਅਸੀਂ ਕਿਸੇ 'ਤੇ ਉਮੀਦ ਨਹੀਂ ਰੱਖਦੇ। ਸਾਨੂੰ ਮਹਾਰਾਜ ਨੇ ਕਿਹਾ ਕਿਰਤ ਕਰੋ, ਅਸੀਂ ਕਰਨ ਡਏ ਹਾਂ। ਅਤੇ ਸਿੱਖ ਜਿਹੜਾ ਵੈਸੇ ਤੁਹਾਨੂੰ ਪਤਾ ਹੈ ਲੰਗਰ ਲਾਉਂਦਿਆਂ ਵੇਖਿਆ ਜਾਏਗਾ, ਕਿਸੇ ਦੀ ਹੈਲਪ ਕਰਦਿਆਂ ਵੇਖਿਆ ਜਾਏਗਾ, ਮੰਗਦਾ ਸਿੱਖ ਨੂੰ ਕਿਸੇ ਨੇ ਅੱਜ ਤੱਕ ਦੇਖਿਆ ਨਹੀਂ ਹੈ। ਸੋ ਮਹਾਰਾਜ ਦੇ ਉਪਦੇਸ਼ 'ਤੇ ਚੱਲਦੇ ਪਏ ਹਾਂ, ਬੜਾ ਆਨੰਦ ਨਾਲ ਜੀਵਨ ਕੱਟੀ ਜਾ ਰਿਹਾ।
ਤਾਂ ਜਿਸ ਤਰ੍ਹਾਂ ਅਸੀਂ ਆਮ ਜਿਹੜੇ ਈ ਰਿਕਸ਼ਾ ਚਾਲਕ ਦੇਖਦੇ ਹਾਂ, ਹੈ ਨਾ, ਉਹਨਾਂ ਨੇ ਮਤਲਬ ਹਲਕੇ ਜਿਹੇ ਕੱਪੜੇ ਪਾਏ ਹੁੰਦੇ ਆ, ਤਾਂ ਤੁਸੀਂ ਇੱਕ ਮਤਲਬ ਵਧੀਆ ਪੜ੍ਹੇ ਲਿਖੇ ਸਰਦਾਰ ਲੱਗਦੇ ਹੋ। ਤਾਂ ਜਦੋਂ ਤੁਸੀਂ ਈ ਰਿਕਸ਼ਾ ਚਲਾਉਂਦੇ ਤਾਂ ਕੋਈ ਲੋਕ ਪੁੱਛਦੇ ਤਾਂ ਹੋਣਗੇ ਕਿ ਤੁਸੀਂ ਪੜ੍ਹੇ ਲਿਖੇ ਵੀ ਲੱਗਦੇ ਹੋ ਔਰ ਪਰਸਨੈਲਿਟੀ ਵੀ ਬਹੁਤ ਆ, ਕੱਪੜੇ ਵੀ ਬ੍ਰੈਂਡਡ ਪਾਏ ਲੱਗਦੇ ਆ, ਤਾਂ ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਹੁੰਦੀਆਂ?
ਦੇਖੋ ਜੀ, ਜਿਹੜਾ ਸਿੱਖ ਦਾ ਕਿਰਦਾਰ ਹੈ ਨਾ, ਤੁਸੀਂ ਕੋਈ ਆਮ ਸਿੱਖ ਵੀ ਲੈ ਲਓ ਨਾ, ਜਿਹੜਾ ਸਿਰਫ ਸਿੱਖ ਹੋਵੇ, ਮੈਂ ਕਹਾਂਗਾ ਉਹਨੂੰ ਵੀ ਆਪਣਾ ਕਿਰਦਾਰ ਬਖੂਬੀ ਨਿਭਾਉਣਾ ਚਾਹੀਦਾ ਹੈ, ਕਿਉਂਕਿ ਸਿੱਖ ਆਪਣੇ ਆਪ 'ਚ ਹੀ ਇੱਕ ਮਾਡਲ ਹੈ। ਆਮ ਸਿੱਖ ਵੀ ਆਪਣੇ ਆਪ 'ਚ ਇੱਕ ਮਾਡਲ ਹੈ। ਅਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਸਿੱਖ ਨੂੰ ਦੇਖੇ ਅਤੇ ਉਹਨੂੰ ਇੱਦਾਂ ਲੱਗੇ ਯਾਰ ਇਹ ਕਿੱਦਾਂ ਦੀ ਦਸਤਾਰ ਬੰਨ੍ਹੀ ਹੈ, ਕਿੱਦਾਂ ਦੇ ਕੱਪੜੇ ਪਾਏ ਨੇ। ਇਸ ਕਰਕੇ ਮੈਂ ਜਿੰਨਾ ਮਹਾਰਾਜ ਸਾਨੂੰ ਜੋ ਵੀ ਹੈ, ਆਪਣੇ ਕੱਪੜੇ ਸਾਫ਼ ਸੁਥਰੇ ਪਾਈਦੇ ਆ, ਤਿਆਰ ਬਰ ਤਿਆਰ ਹੋ ਕੇ ਰਹੀਦਾ, ਕਿਉਂਕਿ ਆਪਾਂ ਮਿਹਨਤ ਕਰ ਰਹੇ ਹਾਂ, ਮੰਗ ਥੋੜ੍ਹੀ ਰਹੇ ਹਾਂ ਕਿਸੇ ਕੋਲੋਂ। ਅਤੇ ਕੱਪੜੇ ਵੈਸੇ ਵੀ ਸਾਫ਼ ਸੁਥਰੇ ਅਤੇ ਤਿਆਰ ਬਰ ਤਿਆਰ ਹੋ, ਕਿਉਂਕਿ ਸਾਨੂੰ ਦੇਖ ਕੇ ਕਿਸੇ ਦਾ ਦਿਲ ਕਰੇ ਯਾਰ ਉਹ ਸਿੱਖ ਜਾਣ ਡਿਆ, ਕਿੱਡਾ ਸੋਹਣਾ ਲੱਗਦਾ, ਮੈਂ ਵੀ ਸਿੱਖ ਬਣਾ। ਇੱਦਾਂ ਦਾ ਸਿੱਖ ਦਾ ਕਿਰਦਾਰ ਹੋਣਾ ਚਾਹੀਦਾ। ਸੋ ਉਹ ਸਾਡੇ ਮਨ 'ਚ ਆਉਂਦਾ ਵੀ ਨਹੀਂ ਯਾਰ, ਕੰਮ ਭਾਵੇਂ ਜਿਹੜਾ ਮਰਜ਼ੀ ਕਰਦੇ ਹਾਂ, ਪਰ ਤਿਆਰ ਬਰ ਤਿਆਰ ਜਿਹੜੀ ਮਹਾਰਾਜ ਨੇ ਸਾਨੂੰ ਬਾਦਸ਼ਾਹ ਵਾਲੀ ਦਸਤਾਰ ਬਖਸ਼ੀ ਆ, ਉਹ ਦਸਤਾਰ ਸਜਾ ਕੇ ਸਾਫ਼ ਕੱਪੜੇ ਪਾ ਕੇ ਜਾਣਾ ਚਾਹੀਦਾ ਕੰਮ 'ਤੇ, ਮੇਰਾ ਇਹ ਮੰਨਣਾ।
ਤਾਂ ਮਹੀਨੇ ਦੇ ਵਿੱਚ ਕਿੰਨੇ ਕੁ ਜਿਹੜੇ ਪ੍ਰੋਗਰਾਮ ਨੇ ਤੁਹਾਨੂੰ ਮਿਲ ਜਾਂਦੇ ਆ?
ਹੁਣ ਤਾਂ ਜੀ ਗਰਮੀਆਂ ਸ਼ੁਰੂ ਹੋ ਗਈਆਂ ਨੇ, ਹੁਣ ਤਾਂ ਮਹੀਨੇ 'ਚ ਤਿੰਨ ਚਾਰ ਪ੍ਰੋਗਰਾਮ ਵੀ ਮੁਸ਼ਕਲ ਹੀ ਹੈ। ਮਤਲਬ ਪ੍ਰੋਗਰਾਮਾਂ ਦੇ ਸਿਰ 'ਤੇ ਘਰ ਦਾ ਖਰਚਾ ਚੱਲਣਾ ਔਖਾ ਹੀ ਹੈ ਜੀ। ਸੋ ਅਜੇ ਤਾਂ ਪ੍ਰੋਗਰਾਮ ਬਹੁਤ ਘੱਟ ਨੇ, ਬਾਕੀ ਅੱਗੋਂ ਵੇਖੋ ਜਦੋਂ ਸੰਗਤ ਦੀ ਮੌਜ ਹੋਏਗੀ, ਮਹਾਰਾਜ ਦਾ ਹੁਕਮ ਹੋਏਗਾ ਅਤੇ ਅਸੀਂ ਸੇਵਾ ਲਈ ਤਿਆਰ ਬਰ ਤਿਆਰ ਬੈਠੇ ਹਾਂ। ਅਸੀਂ ਆਪਣੀ ਮਿਹਨਤ 'ਚ ਕੋਈ ਢਿੱਲ ਨਹੀਂ ਰੱਖਦੇ। ਅਸੀਂ ਰਿਆਜ਼ ਵੀ ਰੋਜ਼ ਕਰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਕੀਰਤਨ ਆਏਗਾ ਤੇ ਰਿਆਜ਼ ਕਰਨਾ, ਰਿਆਜ਼ ਵੀ ਰੋਜ਼ ਕਰਦੇ ਹਾਂ, ਸਿੱਖ ਵੀ ਰਹੇ ਹਾਂ, ਅਜੇ ਅਜੇ ਵੀ ਸਿੱਖ ਰਹੇ ਹਾਂ, ਕਿਉਂਕਿ ਮਹਾਰਾਜ ਨੇ ਸਿੱਖ ਬਣਾਇਆ। ਸਿੱਖ ਬਣਾਉਣ ਦਾ ਮਤਲਬ ਇਹ ਸੀ ਵੀ ਤੂੰ ਇਹ ਕਦੀ ਨਹੀਂ ਕਹਿਣਾ ਵੀ ਮੈਂ ਸਿੱਖ ਲਿਆ, ਮੈਂ ਬੜਾ ਸਿੱਖ ਲਿਆ। ਤੂੰ ਸਿੱਖਦਾ ਹੀ ਰਹਿਣਾ, ਔਰ ਸਿੱਖ ਦਾ ਕੰਮ ਹੈ ਐਂਡ ਤੱਕ ਸਿੱਖਦੇ ਰਹਿਣਾ ਵੀ ਮੈਂ ਅਜੇ ਕੁਛ ਜਾਣਦਾ ਹੀ ਨਹੀਂ। ਸੋ ਅੱਜ ਤੱਕ ਮਿਹਨਤ ਕਰ ਰਹੇ ਹਾਂ, ਰਿਆਜ਼ ਕਰ ਰਹੇ ਹਾਂ, ਜਦੋਂ ਸੰਗਤ ਦਾ ਹੁਕਮ ਹੋਏਗਾ ਤੇ ਸੇਵਾ ਕਰਦੇ ਰਵਾਂਗੇ। ਬਸ ਇੱਕ ਅਰਦਾਸ ਹੈ ਸਾਡੀ ਕਿ ਮਹਾਰਾਜ ਕਿਰਪਾ ਕਰੇ। ਜਿਹੜਾ ਮੇਰਾ ਮੇਨ ਮਕਸਦ ਹੈ ਨਾ, ਉਹ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਵੇਖੋ, ਕਈ ਰਾਗੀ ਸਿੰਘਾਂ ਦੀ ਇੰਟਰਵਿਊ ਵੇਖੀ, ਗ੍ਰੰਥੀ ਸਿੰਘਾਂ ਦੀ ਇੰਟਰਵਿਊ ਵੇਖੀ, ਕਹਿੰਦੇ ਜੀ ਆਪਾਂ ਇਹ ਲਾਈਨ ਛੱਡ ਦੇਣੀ ਹੈ, ਇਹਦੇ 'ਚ ਪੈਸਾ ਨਹੀਂ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਇਹ ਲਾਈਨ ਨਹੀਂ ਹੈ, ਇਹ ਸਭ ਤੋਂ ਵੱਡਾ ਗੁਰੂ ਰਾਮਦਾਸ ਦਾ ਤੁਹਾਡੀ ਝੋਲੀ 'ਚ ਫਲ ਪਾਇਆ ਗਿਆ ਹੈ। ਤੁਹਾਨੂੰ ਕੀਰਤਨ ਦੀ, ਤੁਹਾਨੂੰ ਜਿਹੜਾ ਗ੍ਰੰਥੀ ਸਿੰਘ ਦੀ ਡਿਊਟੀ ਮਿਲੀ ਹੈ ਜਾਂ ਕੀਰਤਨ ਦੀ ਡਿਊਟੀ ਹੈ, ਇਸ ਤੋਂ ਵੱਡੀ ਕੋਈ ਦਾਤ ਨਹੀਂ, ਇਹਨੂੰ ਅਸੀਂ ਪੈਸਿਆਂ ਨਾਲ ਨਹੀਂ ਤੋਲ ਸਕਦੇ। ਮੈਂ ਇਹੀ ਕਹਿਣਾ ਚਾਹਾਂਗਾ ਵੀ ਕੀਰਤਨ ਕਦੀ ਨਾ ਛੱਡੋ। ਜੇ ਤੁਸੀਂ ਗ੍ਰੰਥੀ ਸਿੰਘ ਹੋ, ਆਪਣਾ ਕੰਮ ਕਦੀ ਨਾ ਛੱਡੋ, ਭਾਵੇਂ ਤੁਹਾਨੂੰ ਕੋਈ ਵੀ ਕੰਮ ਕਰਨਾ ਪਵੇ, ਮਿਹਨਤ ਕਰਨੀ ਪਵੇ, ਪਰ ਇਸ ਨੂੰ ਲਾਈਨ ਨਾ ਬਣਾਓ। ਇੱਕ ਤੁਹਾਡੀ ਗੁਰੂ ਰਾਮਦਾਸ ਮਹਾਰਾਜ ਨੇ ਡਿਊਟੀ ਲਾਈ ਹੈ, ਤੁਸੀਂ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ। ਸੋ ਇੱਧਰ ਆਪਣਾ ਪੂਰੀ ਮਿਹਨਤ ਰੱਖੋ ਅਤੇ ਨਾਲ ਕੋਈ ਵੀ ਕੰਮ ਕਰਨਾ ਪਵੇ ਉਹਨੂੰ ਕਰੋ। ਕਦੀ ਇਹ ਗੱਲ ਨਾ ਕਹੋ ਆਪਾਂ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਨਹੀਂ ਪਾਉਣਾ। ਮੇਰਾ ਬੱਚਾ ਬਾਰਾਂ ਸਾਲ ਦਾ ਹੈ, ਇੱਕ ਸਾਲ ਹੋ ਗਿਆ ਉਹਨੂੰ ਤਬਲਾ ਸਿੱਖਦੇ ਨੂੰ। ਮੈਂ ਆਪ ਉਸਤਾਦ ਕੋਲ ਛੱਡ ਕੇ ਆਇਆ। ਮੈਂ ਵੀ ਚਾਹੁੰਦਾ, ਪਰ ਨਹੀਂ, ਆਪਾਂ ਸ਼ੁਕਰ ਕੀਤਾ ਹੈ ਕਿ ਕਲਯੁੱਗ ਚੱਲਣ ਡਿਆ, ਲੋਕੀ ਨਸ਼ਿਆਂ 'ਚ ਪੈਣ ਡੇ ਹੈ, ਬੱਚੇ ਨਸ਼ੇ ਕਰਨ ਡੇ ਹੈ, ਮਾਂ ਪਿਓ ਦੁਖੀ ਹੋਏ ਨੇ। ਸਾਡਾ ਬੱਚਾ ਕੀਰਤਨ ਕਰੇਗਾ ਗੁਰੂ ਰਾਮਦਾਸ ਮਹਾਰਾਜ ਦੇ ਦਰ 'ਤੇ ਬੈਠ ਕੇ, ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਲਈ ਕਿਹੜੀ ਗੱਲ ਹੈ? ਸੋ ਇਹ ਗੱਲਾਂ ਨਹੀਂ ਕਹਿਣੀ ਚਾਹੀਦੀਆਂ ਅਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਨਹੀਂ ਪਾਉਣਾ। ਇਹ ਲਾਈਨ ਨਹੀਂ ਹੈ, ਇਹ ਬੜੇ ਵੱਡੇ ਕਰਮ ਨੇ ਤੁਹਾਡੇ, ਸੁਭਾਗ ਨੇ ਕਿ ਤੁਹਾਡੇ ਘਰ 'ਚ ਕੀਰਤਨ ਆਇਆ ਹੈ। ਜੇ ਬੱਚੇ ਨੇ ਪੈਸੇ ਕਮਾਉਣੇ, ਉਹਨੇ ਹੋਰ ਤਰੀਕਿਆਂ ਨਾਲ ਵੀ ਕਮਾ ਲੈਣੇ ਹੈ, ਪਰ ਇਹ ਨਾ ਕਿਹਾ ਕਰੋ। ਜਿਹੜਾ ਬੱਚਾ ਸਿੱਖਣਾ, ਮੇਰਾ ਤਾਂ ਮਨ ਕਹਿੰਦਾ ਹੈ ਕਿ ਮੈਂ ਕਹਿੰਦਾ ਸੱਚੇ ਪਾਤਸ਼ਾਹ ਸੰਗਤ ਦਾ ਸਹਿਯੋਗ ਹੋਵੇ ਅਤੇ ਮੈਂ ਇੱਕ ਅਕੈਡਮੀ ਖੋਲ੍ਹਾਂ ਜਿੱਥੇ ਚੰਗੇ ਉਸਤਾਦ ਹੋਣ, ਅਸੀਂ ਫ੍ਰੀ ਕੀਰਤਨ ਅੱਗੋਂ ਵੀ ਸਿਖਾਈਏ। ਇਹ ਕੀਰਤਨ ਘਰ ਘਰ।
ਅੱਛਾ, ਕੀਰਤਨ ਸਿੱਖਣ ਦੇ ਪੈਸੇ ਲੱਗਦੇ ਆ?
ਕੀਰਤਨ ਸਿੱਖਣ ਦੇ ਜੇ ਤਾਂ ਤੁਸੀਂ ਕੋਈ ਉਸਤਾਦ ਵੇਖੋ, ਜਿਹੜਾ ਉਸਤਾਦ ਚੰਗਾ ਹੈ ਨਾ, ਉਹਨੇ ਵੀ ਮਿਹਨਤ ਕੀਤੀ ਹੁੰਦੀ ਹੈ, ਆਪਣੀ ਜ਼ਿੰਦਗੀ ਦਾ ਇੱਕ ਚੰਗਾ ਵੱਡਾ ਹਿੱਸਾ ਦਿੱਤਾ ਹੁੰਦਾ, ਉਹਨਾਂ ਨੇ ਵੀ ਪੈਸੇ ਖਰਚੇ ਹੁੰਦੇ ਆ, ਫੀਸਾਂ ਲੱਗਦੀਆਂ ਨੇ। ਜੇ ਚੰਗੇ ਉਸਤਾਦ ਕੋਲ ਜਾਓ।
ਕਿ ਕਿੰਨੀ ਕੁ ਫੀਸ ਜਿਹੜੀ ਆ ਉਹ ਦੇਣੀ ਪੈਂਦੀ ਹੈ?
ਜੀ, ਜੇ ਚੰਗੇ ਉਸਤਾਦ ਕੋਲ ਜਾਓ ਤਾਂ ਦੋ ਤੋਂ ਤਿੰਨ ਹਜ਼ਾਰ ਰੁਪਈਆ ਇੱਕ ਮਹੀਨੇ ਦੀ ਫੀਸ ਹੈ, ਜਿਹਦੇ 'ਚ ਸਿਰਫ ਤੁਹਾਡੀਆਂ ਚਾਰ ਜਾਂ ਪੰਜ ਕਲਾਸਾਂ ਲੱਗਦੀਆਂ ਨੇ। ਪਰ ਇਹ ਵੇ ਵੀ ਉਹ ਜ਼ਿੰਦਗੀ ਬਣਾ ਦਿੰਦੇ ਨੇ।
ਅੱਛਾ।
ਸੋ ਆਪਾਂ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਅਕੈਡਮੀ ਹੋਵੇ ਜਿਹਦੇ 'ਚ ਬੱਚੇ ਸਿੱਖਣ।
ਸਮਾਂ ਕਿੰਨਾ ਕੁ ਲੱਗ ਜਾਂਦਾ ਕੀਰਤਨ ਸਿੱਖਣ ਲੱਗਿਆ?
ਇੱਕ ਜਨਮ ਵੀ ਥੋੜ੍ਹਾ ਜੀ, ਇਹਨੂੰ ਸਮਝ ਨਹੀਂ ਸਕਦੇ।
ਅੱਛਾ।
ਜਿਉਂ-ਜਿਉਂ ਸਿੱਖਦੇ ਜਾਓਗੇ ਨਾ, ਇਹ ਸਾਡਾ ਆਪਣਾ ਅਨੁਭਵ ਹੈਗਾ, ਜਿਉਂ-ਜਿਉਂ ਸਿੱਖਦੇ ਜਾਓਗੇ ਨਾ, ਤੁਹਾਨੂੰ ਲੱਗੇਗਾ ਯਾਰ ਮੈਨੂੰ ਆਉਂਦਾ ਹੀ ਕੱਖ ਨਹੀਂ।
ਮਤਲਬ ਸਮੁੰਦਰ ਹੈ ਜਿਹਦੀ ਐਂਡ ਨਹੀਂ ਹੈਗਾ ਜਿਹਦਾ।
ਬਸ ਜਿਉਂ-ਜਿਉਂ ਸਿੱਖੀ ਜਾਓਗੇ ਤੁਹਾਨੂੰ ਲੱਗੇਗਾ ਓ ਹੋ ਹੋ ਮੈਨੂੰ ਅਜੇ ਕੁਛ ਵੀ ਨਹੀਂ ਆਉਂਦਾ, ਇੰਨਾ ਪਿਆ ਅਜੇ ਅਜੇ ਇੰਨਾ।
ਹੂੰ
ਇਸ ਤਰ੍ਹਾਂ ਦੇ ਤੁਹਾਡੇ ਮਨ 'ਚ ਵਿਚਾਰ ਆਉਣਗੇ। ਇਹ ਵਿਚਾਰ ਨਹੀਂ ਆਊਗਾ ਲੈ ਹੁਣ ਤੇ ਪੰਦਰਾਂ ਸਾਲ ਹੋ ਗਏ ਮੈਂ ਕਾਫੀ ਸਿੱਖ, ਇੱਦਾਂ ਆਊਗਾ ਯਾਰ ਅਜੇ ਤਾਂ ਮੈਂ ਸਟਾਰਟ ਹੀ ਕੀਤਾ, ਅਜੇ ਮੈਨੂੰ ਸਾਹ ਵੀ ਨਹੀਂ ਲਾਉਣਾ ਆਉਂਦਾ। ਇਹ ਇੱਦਾਂ ਦਾ ਸਮੁੰਦਰ ਹੈ। ਔਰ ਮੈਂ ਤੁਹਾਨੂੰ ਦੱਸਾਂ, ਮੈਂ ਦੋ ਤਿੰਨ ਦਿਨ ਇਹ ਵਾਜੇ ਨੂੰ ਸੁਰ ਕਰਨ ਵਾਸਤੇ ਦਿੱਤਾ ਸੀ ਅਤੇ ਵਾਜੇ ਨੂੰ ਸੁਰ ਤਿੰਨ ਦਿਨ ਮੈਂ ਮੇਰੀ ਸਿਰ ਭਾਰਾ ਆਉਣ ਲੱਗ ਪਿਆ, ਵਾਜਾ ਨਹੀਂ ਸੀ ਘਰ ਆਉਂਦਾ। ਅੱਜ ਮੈਂ ਵਾਜਾ ਲੈ ਕੇ ਆਇਆ, ਰਿਆਜ਼ ਕੀਤਾ, ਹੁਣ ਮੇਰਾ ਥੋੜ੍ਹਾ ਮਨ ਠੀਕ ਹੋਇਆ।
ਹੂੰ
ਏਡੀ ਵੱਡੀ ਦਾਤ ਅਤੇ ਪਤਾ ਨਹੀਂ ਲੋਕ ਕਿੱਦਾਂ ਕਹਿ ਦਿੰਦੇ ਵੀ ਆਪਾਂ ਲਾਈਨ ਛੱਡ ਦੇਣੀ ਹੈ। ਮੈਂ ਕਹਿੰਦਾ ਗੁਰੂ ਰਾਮਦਾਸ ਮਹਾਰਾਜ ਜਦ ਤੱਕ ਮੇਰੇ ਸਵਾਸ ਚੱਲਦੇ ਆ ਮੈਨੂੰ ਕੀਰਤਨ ਤੋਂ ਦੂਰ ਨਾ ਕਰੀਂ, ਕੰਮ ਮੈਂ ਕੋਈ ਵੀ ਕਰ ਲਾਂਗਾ।
ਹੂੰ। ਤਾਂ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਸ ਤਰ੍ਹਾਂ ਦੋ ਤੋਂ ਤਿੰਨ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਅਦਾ ਕਰਨਾ ਪੈਂਦਾ, ਤਾਂ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਜਿਨ੍ਹਾਂ ਕੋਲੋਂ ਘਰ ਰੋਟੀ ਖਾਣ ਲਈ ਨਹੀਂ ਵੀ ਹੈਗੀ, ਤਾਂ ਜੇਕਰ ਉਹਨਾਂ ਦਾ ਦਿਲ ਕਰੇ ਜੇ ਅਸੀਂ ਕੀਰਤਨ ਸਿੱਖਣਾ ਚਾਹੁੰਦੇ ਆ, ਤਾਂ ਫਿਰ ਉਹਨਾਂ ਨੂੰ ਤਾਂ ਬੜੀ ਮੁਸ਼ਕਲ ਹੁੰਦੀ ਹੋਵੇਗੀ।
ਉਹੀ ਮੈਂ ਕਹਿ ਰਿਹਾ ਨਾ, ਮੈਂ ਕਿਹਾ ਮੇਰੇ ਮਨ 'ਚ ਆ ਰਿਹਾ ਸੀ ਵੀ ਕਈ ਕਹਿੰਦੇ ਵੀ ਆਪਾਂ ਕੀਰਤਨ ਸਿਖਾਉਣਾ ਨਹੀਂ ਅਤੇ ਕਈ ਸਿੱਖਣਾ ਚਾਹੁੰਦੇ ਨੇ, ਉਹਨਾਂ ਕੋਲ ਫੀਸ ਕਰਕੇ ਰਹਿ ਜਾਂਦੇ। ਮੇਰੇ ਮਨ 'ਚ ਆ ਰਿਹਾ ਵੀ ਸੰਗਤ ਦੇ ਸਹਿਯੋਗ ਨਾਲ ਕਿਉਂ ਨਾ ਇੱਕ ਅਕੈਡਮੀ ਖੋਲ੍ਹੀ ਜਾਵੇ ਜਿਹਦੇ 'ਚ ਵਧੀਆ ਉਸਤਾਦ ਹੋਣ, ਜਿਨ੍ਹਾਂ ਨੂੰ ਪੂਰਾ ਆਪ ਨੂੰ ਆਉਂਦਾ ਹੋਵੇ, ਉਹੀ ਸਿਖਾ ਸਕਦੇ ਨਾ ਪੂਰਾ। ਅਤੇ ਬੱਚਾ ਜਿਹੜਾ ਜਿਹੜਾ ਸ਼ੁਰੂ ਕਰਦਾ ਨਾ ਕੀਰਤਨ ਸਿੱਖਣਾ, ਉਹਦਾ ਬੇਸ ਸਟਰੋਂਗ ਹੋਣਾ ਚਾਹੀਦਾ। ਜੇ ਚੰਗੇ ਉਸਤਾਦ ਕੋਲ ਸਿੱਖਿਆ ਹੋਊਗਾ, ਬੇਸ ਸਟਰੋਂਗ ਬਣਿਆ ਹੋਊਗਾ, ਅਤੇ ਕੱਲ੍ਹ ਨੂੰ ਉਹ ਆਰਾਮ ਨਾਲ ਕੀਰਤਨ ਜਿਹੜਾ ਸਹਿਜ ਨਾਲ ਸਿੱਖ ਲਏਗਾ। ਅਤੇ ਇਸ ਕਰਕੇ ਮੇਰੇ ਮਨ 'ਚ ਆਉਂਦਾ ਵੀ ਆਪਾਂ ਵੀ ਅਕੈਡਮੀ ਖੋਲ੍ਹੀਏ ਜਿੱਥੇ ਚੰਗੇ ਉਸਤਾਦ ਸਿਖਾਉਣ ਅਤੇ ਫਰੀ ਕੀਰਤਨ ਸਿਖਾਈਏ। ਬਾਕੀ ਸੰਗਤ ਦੇ ਸਹਿਯੋਗ ਨਾਲ ਹੋ ਸਕਦਾ ਹੈ, ਬਾਕੀ ਸਾਡੇ ਮਨ ਦੀ ਮਨਸ਼ਾ ਹੈ। ਬਾਕੀ ਜਿਹਨੇ ਸਾਡੇ ਕੋਲ ਸਿੱਖਣਾ, ਅਸੀਂ ਕਦੀ ਵੀ ਐਨੀ ਟਾਈਮ ਕੋਈ ਆ ਕੇ ਸਿੱਖ ਸਕਦਾ ਹੈ। ਜਿੰਨਾ ਕੁ ਸਾਨੂੰ ਆਉਂਦਾ ਹੈ ਓਨਾ ਕੁ ਅਸੀਂ ਸਿਖਾ ਸਕਦੇ ਹਾਂ ਜੀ।
ਪਿੱਛੇ ਜੇ ਮੇਰੀ ਕਿਸੇ ਗ੍ਰੰਥੀ ਸਿੰਘ ਨਾਲ ਗੱਲ ਹੋ ਰਹੀ ਸੀ, ਤਾਂ ਉਹ ਕਹਿੰਦੇ ਜਦੋਂ ਅਸੀਂ ਕਿਸੇ ਪ੍ਰੋਗਰਾਮ ਲਈ ਜਾਂਦੇ ਹਾਂ ਨਾ, ਤਾਂ ਜਿਹੜੀ ਸੰਗਤ ਹੁੰਦੀ ਆ ਉਹ ਸਾਡੇ ਨਾਲ ਘੱਟ ਵੱਧ ਕਰਦੇ ਆ। ਤਾਂ ਉਹਨਾਂ ਦਾ ਇਹ ਵੀ ਉਲਾਮਾ ਸੀ ਕਿ ਜਦੋਂ ਇਹ ਵੱਡੇ ਵੱਡੇ ਬ੍ਰਾਂਡਾਂ 'ਚ ਜਾਂਦੇ ਆ, ਕੌਫੀ ਪੀਂਦੇ ਉੱਥੇ ਪੰਜ ਪੰਜ ਸੌ ਛੇ ਛੇ ਸੌ ਰੁਪਏ ਦਾ ਕੱਪ ਪੀ ਲੈਂਦੇ ਆ, ਔਰ ਆਉਣ ਲੱਗਿਆ ਸੌ ਸੌ ਦੋ ਦੋ ਸੌ ਰੁਪਏ ਟਿਪ ਵੀ ਦੇ ਦਿੰਦੇ ਆ, ਉੱਥੇ ਕੋਈ ਘੱਟ ਵੱਧ ਨਹੀਂ ਕਰਦਾ, ਉਲਟਾ ਟਿਪ ਦੇ ਕੇ ਆਉਂਦੇ, ਚੰਗੇ ਚੰਗੇ ਹੋਟਲਸ ਵਿੱਚ ਜਾਂਦੇ ਆ। ਪਰ ਜਦੋਂ ਸਾਡੀ ਵਾਰੀ ਹੁੰਦੀ ਆ, ਔਰ ਉਹ ਕਹਿੰਦੇ ਆ ਜੀ ਪੈਸੇ ਤੁਸੀਂ ਵੱਧ ਮੰਗ ਰਹੇ ਹੋ, ਘੱਟ ਕਰ ਲਓ। ਇਹਦੇ ਪਿੱਛੇ ਕੀ ਸੱਚਾਈ ਹੈ?
ਵੇਖੋ ਜੀ, ਕੋਈ ਵੀ ਚੀਜ਼ ਹੈ ਨਾ, ਉਹ ਪੂਰੇ ਤੌਰ 'ਤੇ ਨਹੀਂ ਆਪਾਂ ਕਹਿ ਸਕਦੇ ਸਾਰੇ ਇੱਦਾਂ ਕਰਦੇ ਨੇ, ਕੁਛ ਪਰਸੈਂਟ ਹੈ। ਉਹ ਵੀ ਹੁਣ ਤੁਹਾਡੇ ਵਰਗੇ ਵੀਰ ਜਿਹੜੇ ਇੰਟਰਵਿਊ ਕਰਕੇ ਜਾਂ ਇਸ ਤਰ੍ਹਾਂ ਸੰਗਤ ਨੂੰ ਸੁਚੇਤ ਕਰਦੇ ਪਏ ਨੇ, ਸੰਗਤ ਹੌਲੀ ਹੌਲੀ ਬਹੁਤ ਵਧੀਆ ਕਰ ਰਹੇ, ਰਿਸਪੋਂਸ ਕਰ ਰਹੇ ਨੇ ਵੀ ਕਈ ਹੁਣ ਨਹੀਂ ਪੁੱਛਦੇ। ਪਰ ਇਹ ਵੇ ਵੀ ਕਈ ਲੋਕ ਇਸ ਤਰ੍ਹਾਂ ਦੇ ਆ ਵੀ ਜਿਹੜੇ ਕਹਿੰਦੇ ਵੀ ਭਾਈ ਸਾਹਿਬ ਜੀ ਤੁਸੀਂ ਇੱਕ ਘੰਟਾ ਕੀਰਤਨ ਕਰਨਾ, ਇਕੱਤੀ ਸੌ ਰੁਪਈਆ ਤੁਸੀਂ ਲੈ ਲੈਣਾ, ਹਾਂਜੀ ਥੋੜ੍ਹਾ ਘੱਟ ਕਰ ਲਓ। ਮਤਲਬ ਉੱਥੇ ਕਿਤੇ ਲੱਗਦਾ ਏ।
ਦੋ ਦੋ ਘੰਟਿਆਂ ਦਾ ਗੁਰਦਾਸ ਮਾਨ, ਜੈਜ਼ੀ ਵੀ ਜਿਹੜਾ ਹੈ ਦਸ ਦਸ ਪੰਦਰਾਂ ਪੰਦਰਾਂ, ਮਲਕੀਤ ਹੋ ਗਿਆ, ਪੰਦਰਾਂ ਪੰਦਰਾਂ ਲੱਖ ਰੁਪਏ ਦੋ ਘੰਟੇ ਤੇ ਲੈਂਦੇ ਆ।
ਅਤੇ ਮਹਾਰਾਜ ਯੁੱਗ ਵੀ ਵੇਖੋ ਨਾ ਕਿਹੜਾ ਚੱਲਦਾ ਪਿਆ। ਅਤੇ ਉਹ ਜਦੋਂ ਕ੍ਰਿਸ਼ਨ ਮਹਾਰਾਜ ਨੇ ਕਿਸੇ ਪੁੱਛਿਆ, ਮਹਾਰਾਜ ਕਲਯੁੱਗ ਦੀ ਨਿਸ਼ਾਨੀ ਕੀ ਹੋਏਗੀ? ਉਹ ਕਹਿੰਦੇ ਕਲਯੁੱਗ ਦੀ ਨਿਸ਼ਾਨੀ ਹੋਏਗੀ ਹਾਥੀ ਲੰਘ ਜਾਏਗਾ ਅਤੇ ਪੂੰਛ ਰਹਿ ਜਾਏਗੀ। ਕਹਿੰਦੇ ਮਹਾਰਾਜ ਸਮਝ ਨਹੀਂ ਆਈ। ਕਹਿੰਦੇ ਵੀ ਸਾਰੇ ਕੰਮਾਂ ਨੂੰ ਪੈਸੇ ਲਾ ਦੇਣਗੇ, ਜਦੋਂ ਧਰਮ ਕਰਮ ਦਾ ਕੰਮ ਆਊਗਾ ਨਾ ਉਦੋਂ ਪੂੰਛ ਛੱਡ ਜਾਇਆ ਕਰੇਗੀ। ਸੋ ਹੋ ਰਿਹਾ ਤੁਹਾਡੇ ਸਾਹਮਣੇ, ਪੂੰਛ ਛੱਡਣ ਡਈ ਤੁਹਾਡੇ ਸਾਹਮਣੇ ਹੈ ਜੀ।
ਮਤਲਬ ਇੱਥੇ ਪੂਛ ਛੱਡਦੀ ਹੈ। ਤਾਂ ਫਿਰ ਅੱਛਾ, ਤੁਹਾਡੇ ਨਾਲ ਕਦੀ ਇਸ ਤਰ੍ਹਾਂ ਦਾ ਕੁਝ ਹੋਇਆ ਹੋਵੇ?
ਉਹ ਆਮ ਕਰਕੇ ਹੁੰਦਾ ਏ, ਪਰ ਮੈਂ ਤੁਹਾਨੂੰ ਦੇਖੋ ਮੈਂ ਤੁਹਾਡੇ ਮੀਡੀਆ ਰਾਹੀਂ ਸਿੱਧਾ ਕਹਿਣਾ ਚਾਹੁੰਦਾ, ਜਿਹੜਾ ਵਾਕਈ ਸਾਨੂੰ ਨਜ਼ਰ ਆਉਣਾ ਚਾਹੀਦਾ ਹੈ ਵੀ ਵਾਕਈ ਇਹ ਜਿਹੜੇ ਬੰਦੇ ਨੇ ਭੇਟਾ ਨਹੀਂ ਭਰ ਸਕਦੇ, ਮੈਂ ਉੱਥੇ ਫ੍ਰੀ ਕੀਰਤਨ ਕਰਾਂਗਾ, ਪਰ ਨਜ਼ਰ ਆਉਣਾ।
ਹੂੰ
ਇੱਕ ਵਾਰੀ ਕੀ ਹੋਇਆ, ਮੈਨੂੰ ਕਿਸੇ ਨੇ ਕਿਹਾ ਵੀ ਭਾਈ ਸਾਹਿਬ ਜੀ ਤੁਸੀਂ ਇਕੱਤੀ ਸੌ ਕਿਹਾ, ਇੱਕੀ ਸੌ ਲੈ ਲਓ, ਬੰਦੇ ਮਾਤਰ ਨੇ।
ਹੂੰ
ਮੈਂ ਦੇਖੇ ਨਹੀਂ ਸੀ, ਮੈਂ ਠੀਕ ਹੈ ਜੀ ਕੋਈ ਗੱਲ ਨਹੀਂ। ਜਦੋਂ ਉੱਥੇ ਗਏ ਤਾਂ ਉੱਥੇ ਕੈਟਰਿੰਗ ਪਿੱਤਲ ਦੇ ਭਾਂਡਿਆਂ ਦੀ ਲੱਗੀ ਸੀ, ਅਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਦੁੱਖ ਹੁੰਦਾ ਵੀ ਜਾਂ ਵਾਕਈ ਕੋਈ ਹੋਵੇ ਨਾ ਵੀ ਹਾਂ ਨਹੀਂ ਦੇ ਸਕਦਾ, ਮੈਂ ਤੁਹਾਨੂੰ ਲੋੜਵੰਦ ਹੋਵੇ ਮੈਂ ਕਹਿੰਦਾ ਮੈਂ ਫ੍ਰੀ ਕੀਰਤਨ ਕਰੂੰਗਾ, ਜਦੋਂ ਮਰਜ਼ੀ ਮੇਰੇ ਕੋਲ ਕੀਰਤਨ ਕਰਵਾ ਲਓ।
ਹਾਂ, ਮਤਲਬ ਲੋ ਲੋੜਵੰਦ ਹੋਣਾ ਚਾਹੀਦਾ ਹੈ।
ਪਰ ਜਿਹੜਾ ਦੇ ਸਕਦਾ ਉਹ ਨਾ ਕਿਆ ਕਰੇ, ਕਿਉਂਕਿ ਮਹਾਰਾਜ ਨੇ ਕਿਹਾ ਬਹੁਤਾ ਕਹੀਏ ਬਹੁਤਾ ਹੈ, ਜੇ ਤੁਸੀਂ ਬਹੁਤਾ ਕਹੋਗੇ ਹੋਰ ਬਹੁਤਾ ਹੋਏਗਾ, ਇਹ ਸੋਚਣਾ।
ਬਹੁਤਾ ਹੂੰ ਤਾਂ ਦੋ ਸ਼ਬਦ ਹੋਰ ਹੋ ਜਾਣ।
ਜ਼ਰੂਰ ਜੀ ਜ਼ਰੂਰ। ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ, ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣਾ, ਨਚੀਜਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਣਾ, ਤੇਰੀ ਕੁਦਰਤ ਕੋ ਕੁਰਬਾਨ। ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ, ਨਿਮਾਣਿਆ ਤੂੰ ਮਾਣਾ ਮਾਣਾ।
ਬੜੀਆਂ ਇੰਟਰਵਿਊਜ਼ ਕੀਤੀਆਂ ਅਜੇ ਤੱਕ, ਪਰ ਆ ਇੰਟਰਵਿਊ ਕਰਨ ਦਾ ਬਹੁਤ ਆਨੰਦ ਆ ਰਿਹਾ।
ਬਸ ਜੀ ਇਸ ਤਰ੍ਹਾਂ ਹੀ ਜੀ ਕੀਰਤਨ ਹੈ, ਦਿਨ ਬ ਦਿਨ ਆਨੰਦ ਵੀ ਵੱਧਦਾ ਹੈ।
ਹੂੰ
ਜਿੱਥੇ ਕੀਰਤਨ ਆ ਗਿਆ ਉੱਥੇ ਆਨੰਦ ਨੇ ਆਉਣਾ ਹੀ ਆਉਣਾ ਜੀ। ਆਨੰਦ ਕੀਰਤਨ ਦੇ ਪਿੱਛੇ ਪਿੱਛੇ ਚੱਲਿਆ ਹੁੰਦਾ ਜੀ।
ਹੂੰ ਬਿਲਕੁਲ। ਹੂੰ ਹੂੰ। ਤਾਂ ਭਾਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਅਸੀਂ ਦੋ ਭਰਾ ਜੀ, ਛੋਟਾ ਵੀਰ ਮੇਰਾ ਤਬਲਾ ਵਜਾਉਂਦਾ ਹੈ ਅਤੇ ਮਾਤਾ ਜੀ ਨੇ, ਦੋ ਦੋ ਸਾਡੇ ਬੱਚੇ ਨੇ।
ਹੂੰ ਹੂੰ
ਸੋ ਆਪਾਂ ਇਕੱਠੇ ਰਹਿੰਦੇ ਹਾਂ।
ਹੂੰ।
ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਚੱਲੀ ਜਾਂਦਾ।
ਤਾਂ ਭਾਜੀ, ਅ, ਕੀ ਸੁਪਨਾ ਕੀ ਹੈ ਤੁਹਾਡਾ?
ਸੁਪਨਾ ਭਾਜੀ ਕੋਈ ਵੱਡੇ ਸੁਪਨੇ ਨਹੀਂ ਵੇਖਦੇ ਆਪਾਂ, ਬਾਕੀ ਇਹ ਹੈ ਵੀ ਸੁਪਨਾ ਵੀ ਅਖੀਰ ਤੱਕ ਜਿਹੜਾ ਸਵਾਸ ਨਾ ਸਾਡੇ ਉਹ ਕੀਰਤ। ਇੱਕ ਮੇਰਾ ਸੁਪਨਾ ਹੈ ਵੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਕਿਤੇ ਸੇਵਾ ਮਿਲ ਜਾਵੇ, ਕਿ ਕੋਈ ਇਹੋ ਜਿਹਾ ਉੱਠ ਕੇ ਆਵੇ ਕਵੇ ਵੀ ਚੱਲ ਆ ਵੀ ਤੈਨੂੰ ਸੇਵਾ ਦਿੰਦੇ ਹਾਂ। ਇਹ ਮੇਰਾ ਸੁਪਨਾ ਹੈ। ਇਹ ਬ- ਇਹ ਹਰ ਕੀਰਤਨੀਏ ਦਾ ਸੁਪਨਾ ਹੁੰਦਾ ਹੈ। ਮੇਰਾ ਵੀ ਇਹ ਸੁਪਨਾ ਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਸੇਵਾ ਮਿਲ ਜੇ, ਅਤੇ ਇਸ ਤੋਂ ਵੱਡੀ ਕੋਈ ਇਸ ਤੋਂ ਵੱਡੀ ਕੋਈ ਦਾਤ ਨਹੀਂ ਹੈਗੀ ਦੁਨੀਆ 'ਤੇ। ਇੱਕ ਕੀਰਤਨੀਏ ਵਾਸਤੇ ਇਸ ਤੋਂ ਵੱਡਾ ਹੋਰ ਕੁਛ ਨਹੀਂ ਜੀ ਹੈਗਾ, ਜਿਹਨੂੰ ਇਹ ਦਾਤ ਮਿਲ ਜਾਵੇ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇਵਾ ਮਿਲ ਜੇ।
ਹੂੰ
ਇਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੇ ਕਿਸੇ ਤਰੀਕੇ ਸੁਣੀ ਜਾਵੇ ਸਾਡੀ ਵੀ।
ਹੂੰ
ਇਹ ਮੇਰਾ ਸੁਪਨਾ ਹੈ।
ਹੂੰ। ਅਰਦਾਸ ਕਰਦੇ ਹੋ ਇਸ ਲਈ?
ਹਾਂਜੀ ਹਾਂਜੀ, ਅਰਦਾਸ ਹਮੇਸ਼ਾ ਹੀ ਕੀਰਤਨੀ ਦੀ ਅਰਦਾਸ ਹੁੰਦੀ ਹੈ, ਗੁਰੂ ਰਾਮਦਾਸ ਮਹਾਰਾਜ ਆਪਣੇ ਦਰ 'ਤੇ ਬਿਠਾਵੇ, ਬਸ ਸਾਡੀ ਵੀ ਅਰਦਾਸ ਹੈ। ਤਿਆਰੀ ਵੀ ਕੀਤੀ ਹੋਈ ਆਪਾਂ ਅਤੇ ਬਾਕੀ ਗੁਰੂ ਰਾਮਦਾਸ ਮਹਾਰਾਜ ਦੀ ਜਦੋਂ ਹੁਕਮ ਹੋਏਗਾ, ਬਿਨਾਂ ਹੁਕਮ ਤੋਂ ਤਾਂ ਕੁਛ ਨਹੀਂ ਹੋ ਸਕਦਾ ਜੀ।
ਅੱਛਾ। ਹੂੰ ਹੂੰ ਹੂੰ। ਤਾਂ ਭਾਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਘਰ ਦੇ ਵਿੱਚ ਬੇਟਾ ਆ ਹੈ ਨਾ ਤੁਹਾਡਾ, ਤੇ ਤੁਸੀਂ ਦੱਸਿਆ ਸੀ ਕਿ ਇੱਕ ਸਾਲ ਹੋ ਗਿਆ ਉਹਨੂੰ ਤਬਲਾ ਸਿੱਖਦੇ ਨੂੰ, ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਕਿ ਜਿਵੇਂ ਤੁਸੀਂ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾਉਂਦੇ ਹੋ, ਤੁਹਾਡਾ ਬੇਟਾ ਵੀ ਲਗਵਾਏਗਾ। ਤਾਂ ਜਿਸ ਤਰ੍ਹਾਂ ਕੁਛ ਲੋਕ ਜਿਹੜੇ ਹੈਗੇ ਨੇ, ਮੈਂ ਇੰਟਰਵਿਊਜ਼ ਕੀਤੀਆਂ ਨੇ ਹੈ ਨਾ, ਉਹ ਇਸ ਚੀਜ਼ ਤੋਂ ਦੁਖੀ ਹੁੰਦੇ ਨੇ ਕਿ ਜਿਹਦੇ ਤੁਹਾਡੇ ਨਾਲ ਗੱਲ ਵੀ ਹੋਈ ਹੈ ਕਿ ਇੰਨੇ ਜ਼ਿਆਦਾ ਆਮਦਨ ਨਹੀਂ ਹੁੰਦੀ, ਇੰਨੇ ਜ਼ਿਆਦਾ ਪ੍ਰੋਗਰਾਮ ਨਹੀਂ ਮਿਲਦੇ ਹੈਗੇ, ਤੇ ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਤੋਂ ਪਰਾਂ ਕਰਨਾ ਚਾਹੁੰਦੇ ਹਾਂ, ਲਾਂਭੇ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਭਾਅ ਜੀ ਨਹੀਂ ਪ੍ਰੋਗਰਾਮ ਮਿਲਦੇ ਤਾਂ ਕੋਈ ਗੱਲ ਨਹੀਂ, ਇਸ ਪਾਸਿਓਂ ਨਾ ਸਾਈਡ 'ਤੇ ਕਰੋ, ਹੋਰ ਕੰਮ ਕਰ ਲਓ। ਅਸੀਂ ਵੀ ਤਾਂ ਕਰ ਰਹੇ ਹਾਂ ਕੰਮ, ਹੈ ਨਾ ਜੀ। ਕੰਮ ਤਾਂ ਕਰਨਾ ਹੀ ਪੈਣਾ। ਜਦੋਂ ਕੀਰਤ ਇੱਕ ਇੱਕ ਗੱਲ ਦਾ ਦੁੱਖ ਹੁੰਦਾ ਹੈ ਵੀ ਕੋਈ ਆਪਣੇ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਮਿਹਨਤ ਕਰਦਾ ਹੈ, ਉਹਨੂੰ ਉਸ ਚੀਜ਼ ਦੇ ਵਿੱਚੋਂ ਜਦੋਂ ਇਨਕਮ ਨਹੀਂ ਮਿਲਦੀ, ਉਸ ਇੱਕ ਚੀਜ਼ ਦਾ ਨਿੱਕਾ ਜਿਹਾ ਦੁੱਖ ਹੁੰਦਾ ਹੈ। ਬਾਕੀ ਇਸ ਕਰਕੇ ਤੁਸੀਂ ਕੀਰਤਨ ਛੱਡ ਦਿਓ ਜਾਂ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਨਾ ਪਾਓ, ਨਹੀਂ ਇਹ ਗੱਲ
ਤੁਹਾਨੂੰ ਪਤਾ ਹੋਏਗਾ ਕਿ ਕੁਛ ਇਸ ਤਰ੍ਹਾਂ ਦੇ ਵੀ ਲੋਕ ਹੈਗੇ ਨੇ ਜਿਹੜੇ ਕੀਰਤਨ ਕਰਦਿਆਂ ਕਰਦਿਆਂ ਕੀਰਤਨ ਛੱਡ ਕੇ ਗਾਇਕੀ ਵਾਲੀ ਲਾਈਨ 'ਚ ਆ ਗਏ, ਔਰ ਉਹਨਾਂ ਦਾ ਕਹਿਣਾ ਇਹ ਸੀ ਕਿ ਗਾਇਕੀ ਵਾਲੀ ਲਾਈਨ 'ਚ ਜਿਹੜਾ ਹੈਗਾ ਉਹ ਆਮਦਨ ਵੱਧ ਹੈ, ਪੈਸੇ ਜ਼ਿਆਦਾ ਬਣਦੇ।
ਹਾਂਜੀ ਹਾਂਜੀ, ਇਸ ਤਰ੍ਹਾਂ ਦੀਆਂ ਅਸੀਂ ਕਈ ਉਦਾਹਰਨਾਂ ਲੈ ਸਕਦੇ ਹਾਂ। ਹਰਭਜਨ ਮਾਨ ਹੋਣੀ, ਉਹ ਵੀ ਕਵੀਸ਼ਰ ਸੀ, ਦਲੇਰ ਮਹਿੰਦੀ ਵੀ ਕੀਰਤਨ ਕਰਦੇ ਸੀ, ਪਰ ਠੀਕ ਹੈ, ਉਹਨਾਂ ਦੇ ਕਰਮ ਨੇ ਜਿੱਧਰ ਨੂੰ ਉਹਨਾਂ ਦੇ ਦਾਣਾ ਪਾਣੀ ਲਿਖਿਆ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚੇ। ਉਹਨਾਂ ਦਾ ਦਾਣਾ ਪਾਣੀ ਉੱਧਰ ਹੋਏਗਾ। ਬਾਕੀ ਕੀਰਤਨ ਨਾਲੋਂ ਉੱਤੇ ਕੁਛ ਵੀ ਨਹੀਂ ਹੈ। ਚਾਰ ਪੈਸੇ ਵੱਧ ਕਮਾ ਲੈਣਾ ਉਹ ਤੁਹਾਡੀ, ਮੈਂ ਨਹੀਂ ਸਮਝਦਾ ਕਿ ਬੜੀ ਵੱਡੀ ਉਪਲਬਧੀ ਹੋਏਗੀ। ਜਿਹੜਾ ਬੰਦਾ ਕੀਰਤਨ ਸਿੱਖਣਾ ਸ਼ੁਰੂ ਕੀਤਾ ਹੈ ਅਤੇ ਕੀਰਤਨ 'ਚ ਹੀ ਉਹਦਾ ਐਂਡ ਹੋ ਗਿਆ, ਇਸ ਤੋਂ ਵੱਡੀ ਕੋਈ ਗੱਲ ਨਹੀਂ ਦੁਨੀਆ 'ਤੇ ਹੋਰ ਹੋ ਸਕਦੀ।
ਧੰਨਵਾਦ ਸਰ।
ਧੰਨਵਾਦ ਜੀ, ਸ਼ੁਕਰੀਆ।
ਸੋ ਇਹ ਸਨ ਸਾਡੇ ਨਾਲ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਦੱਸਿਆ ਹੈ ਕਿ ਗੁਰੂ ਸਾਹਿਬ ਦੇ ਕਹੇ ਹੋਏ ਰਸਤੇ ਤੇ ਚੱਲ ਰਹੇ ਨੇ, ਜਿੱਥੇ ਇਹਨਾਂ ਵੱਲੋਂ ਕੀਰਤਨ ਕੀਤਾ ਜਾਂਦਾ ਹੈ, ਪ੍ਰੋਗਰਾਮ ਘੱਟ ਮਿਲਣ ਕਰਕੇ ਇਹਨਾਂ ਵੱਲੋਂ ਈ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਇਆ ਜਾ ਰਿਹਾ ਹੈ। ਸੋ ਇਹਨਾਂ ਨੇ ਆਪਣਾ ਸੁਪਨਾ ਵੀ ਦੱਸਿਆ ਹੈ ਕਿ ਇਹਨਾਂ ਦਾ ਸੁਪਨਾ ਇਹ ਹੈ ਕਿ ਇਹਨਾਂ ਵੱਲੋਂ ਇੱਕ ਅਕੈਡਮੀ ਖੋਲ੍ਹਣਾ ਚਾਹੁੰਦੇ ਨੇ, ਜਿਸ ਦੇ ਵਿੱਚ ਜੋ ਲੋੜਵੰਦ ਬੱਚੇ ਹਨ ਉਹ ਆ ਕੇ ਫ੍ਰੀ ਕੀਰਤਨ ਸਿੱਖ ਸਕਣ। ਸੋ ਤੁਸੀਂ T B N ਦੇ ਨਾਲ ਜੁੜੇ ਹੋਏ ਸੀ। ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ।